ਬਾਹਲਾ ਘੈਂਟ ਬੰਦਾ ਲੱਭਿਆ ਬਈ, ਜਿਹੜਾ ਪਰਫਿਊਮ ਸ਼ੋਰੂਮਾਂ ਚੋਂ ਲੱਖ ਡੇਢ ਲੱਖ ਦਾ ਮਿਲਦਾ, ਉਹ ਐਂ ਚੁਟਕੀਆਂ 'ਚ ਤਿਆਰ ਕਰ ਦਿੰਦਾ। ਮੋਹਿਤ ਵੀਰਾ ਆਪਣੇ ਨਾਲ ਆ। ਮੈਨੂੰ ਨਾ ਪਰਫਿਊਮ ਕਿਸੇ ਨੇ ਗਿਫਟ ਕੀਤਾ ਸੀਗਾ, ਉਹਦੀ ਕੀਮਤ ਕੀ ਹੋਊਗੀ ਵੀਰੇ?
ਭਾਜੀ ਸੀਗਾ ਸੱਠ ਤੋਂ ਸੱਤਰ ਹਜ਼ਾਰ ਦਾ ਜਿਹੜਾ ਤੁਸੀਂ ਤੁਹਾਨੂੰ ਗਿਫਟ ਆਇਆ ਸੀਗਾ।
ਤੇ ਉਹ ਤੁਸੀਂ ਕਿੰਨੇ ਦਾ ਬਣਾ ਦਿੰਦੇ ਹੋ?
ਤੁਹਾਨੂੰ ਤਾਂ ਭਾਜੀ ਆਪਾਂ ਫ੍ਰੀ 'ਚ ਬਣਾ ਦੇਣਾ।
ਫਿਰ ਤਾਂ ਉਹ ਉਹ ਮਤਲਬ ਮੰਨ ਕੇ ਚਲੋ ਵੀ ਮਤਲਬ ਦੋ ਹਜ਼ਾਰ ਤਿੰਨ ਹਜ਼ਾਰ।
ਸੌਆਂ 'ਚ ਭਾਜੀ, ਸੌਆਂ 'ਚ। ਨਹੀਂ, ਜਾਣੀ ਕਿ ਕੁਆਲਿਟੀ ਡਿਪੈਂਡ ਕਰਦੀ, ਇੱਕ ਸੌਰੀ ਕੁਆਂਟੀਟੀ ਡਿਪੈਂਡ ਕਰਦੀ ਆ।
ਕਿੰਨੀ ਚਾਹੀਦੀ?
ਪੰਜਾਹ ਐਮ ਐਲ ਮੰਨ ਕੇ ਚੱਲੋ, ਜੇ ਸੌ ਐਮ ਐਲ ਬਣਾਉਂਦੇ ਆ ਸਤਾਰਾਂ ਅਠਾਰਾਂ ਸੌ ਦੇ ਵਿੱਚ ਵਿੱਚ।
ਹਾਂ, ਉਹ ਸੱਤਰ ਹਜ਼ਾਰ ਦਾ ਸੀ ਜਿਹੜਾ ਗਿਫਟ ਕੀਤਾ ਸੀ। ਇਹ ਕਹਿੰਦਾ ਮੈਂ ਸਾਰਾ ਦੋ ਹਜ਼ਾਰ ਦੋ ਹਜ਼ਾਰ ਉਹ ਮਾਤਰਾ ਦਾ ਵੱਧ ਪੰਜ ਦਾ ਬਣ ਜੂ।
ਸਾਡੇ ਮੈਂ ਤੁਹਾਨੂੰ ਨਹੀਂ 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 ਇੰਨੇ ਤਾਂ ਇੰਨੇ ਨਹੀਂ, ਐਡਾ ਨਹੀਂ, ਇਹ ਤਾਂ ਛੱਡੋ ਤੁਸੀਂ।
ਹਾਂ, ਇੰਨਾ ਵੀ ਨਹੀਂ। ਹਾਂ,
ਸਾਡੀ ਕੰਸਨਟ੍ਰੇਸ਼ਨ ਵੀ ਹਾਈ ਹੈ ਭਾਜੀ। ਇੱਕ ਸਾਡੀ ਕੰਸਨਟ੍ਰੇਸ਼ਨ ਹਾਈ ਹੈ, ਜਿਵੇਂ ਤੁਹਾਡਾ ਉਹ ਓਰੀਜਨਲ ਪਰਫਿਊਮ ਸੀਗਾ, ਉਹ ਈ ਡੀ ਪੀ ਸੀਗਾ।
ਹੂੰ ਜੀ, ਹਾਂ
ਈ ਡੀ ਪੀ ਕਿਆ ਹੁੰਦਾ ਆ? ਪੰਦਰਾਂ ਤੋਂ ਵੀਹ ਪਰਸੈਂਟ ਕੰਸਨਟ੍ਰੇਸ਼ਨ ਨਾਲ ਬਣਦਾ।
ਹਾਂ,
ਸਾਡਾ ਪਰਫਿਊਮ ਬਣਦਾ ਪੈਂਤੀ ਤੋਂ ਚਾਲੀ ਪਰਸੈਂਟ। ਹੁਣ ਜਿਵੇਂ ਆਪਣੇ ਸਾਰੇ ਹੁਣ ਤਾਂ ਮਹਾਰਾਜ ਦੀ ਕਿਰਪਾ ਨਾਲ ਸਭ ਦਾ ਰਿਸਪੌਂਸ ਇਹੀ ਆ ਰਿਹਾ ਵੀ ਭਾਜੀ ਓਰੀਜਨਲ ਤੋਂ ਉੱਪਰ ਜਾ ਰਹੇ ਆ ਸਰ ਤੁਹਾਡੇ ਪਰਫਿਊਮ।
ਹੂੰ, ਤੇ ਬਣਾ ਕੇ ਦਿਖਾਓਗੇ?
ਹਾਂ, ਲੋਕਾਂ ਨੇ ਓਰੀਜਨਲ ਵਰਤਨੇ ਭਾਜੀ ਛੱਡਤੇ ਆ ਜਦੋਂ ਤੇ udd e Aroma ਤੇ ਆਉਣ ਲੱਗੇ ਆ।
ਹਾਂ, ਉਹ ਹੁਣ ਸੱਤਰ ਹਜ਼ਾਰ ਰੁਪਇਆ, ਹੁਣ ਮੈਂ ਤਾਂ ਸਾਰੀ ਉਮਰ ਚ ਨਹੀਂ ਇੰਨੇ ਦੇ ਇੰਨੇ ਦੇ ਪਰਫਿਊਮ ਨਹੀਂ ਲਾਉਣੇ ਜਿੰਨੇ ਦੇ ਉਹ ਹਨਾ। ਮੈਨੂੰ ਤਾਂ ਹੁਣ ਤੁਸੀਂ ਦੱਸਿਆ ਵੀ ਇੰਨੇ ਦਾ ਉਹ।
ਹਾਂਜੀ ਹਾਂਜੀ ਹਾਂਜੀ
ਤੇ ਵੀਰਾ ਮਾਸਟਰ ਆ, ਆਪੇ ਪਰਫਿਊਮ ਤਿਆਰ ਕਰਦਾ। ਹੁਣ ਕੁਝ ਕਰਕੇ ਦਿਓਗੇ ਤਿਆਰ ਮੈਨੂੰ?
ਹਾਂ, ਮੈਂ ਤੁਹਾਨੂੰ ਉਹੀ ਫਰੈਗਨੈਂਸ ਤੁਹਾਨੂੰ ਬਣਾ ਕੇ ਦਿਖਾਉਂਦਾ, ਨਾਲੇ ਨਾਲੇ ਤੁਸੀਂ ਚੈੱਕ ਕਰਕੇ ਦੱਸਿਓ ਵੀ ਸੇਮ ਹੈ ਜਾਂ ਨਹੀਂ ਸੇਮ ਹੈਗਾ।
ਹਾਂ, ਦੇਖ ਲੈ, ਪੂਰਾ ਲੈਬੋਰਟਰੀ ਵਾਲਾ ਕੰਮ ਆ। ਤੇ ਇੱਕ ਮੈਨੂੰ ਹੋਰ ਗੱਲ ਵੀਰੇ, ਐਡਰੈਸ ਦੱਸ ਦਿਆਂ ਮੈਂ, ਰੋਪੜ ਦੇ ਵਿੱਚ ਆ, ਹਸਪੀਟਲ ਰੋਡ, udd e Aroma ਵਾਲਾ ਵੀ ਵੱਜਦੇ ਆ। ਲੋਕੇਸ਼ਨ ਗੂਗਲ ਤੇ ਭਰੋਗੇ ਤਾਂ ਲੱਭ ਜੂਗਾ ਵੀਰਾ।
ਇੱਕ ਮੈਂ ਤੁਹਾਨੂੰ ਹੋਰ ਖਾਸੀਅਤ ਦੱਸਾਂ ਜੀ ਸਾਡੇ ਪਰਫਿਊਮ ਦੀ, ਸਾਡੇ ਪਰਫਿਊਮ ਅਲਕੋਹਲ ਫ੍ਰੀ ਨੇ ਹੋਰ ਸਕਿਨ ਫਰੈਂਡਲੀ ਆ।
ਹਾਂਜੀ,
ਪੰਜ ਸਾਲ ਦੇ ਬੱਚੇ ਤੋਂ ਤੁਸੀਂ ਪਰਫਿਊਮ ਲਾ ਦਿਓ, ਕੋਈ ਸਾਈਡ ਇਫੈਕਟ ਨਹੀਂ ਹੋਊਗਾ।
ਹਾਂ ਹਾਂ, ਇੱਕ ਇਹ ਹੋਰ ਵੀ ਬੇਮਤਲਬ ਕੈਮੀਕਲ ਜੇ ਬਹੁਤ ਆਉਣ ਲੱਗ ਗਏ।
ਇਹ ਕੈਮੀਕਲ ਦੀ ਪਰਫਿਊਮ ਬਣਦਾ ਹੀ ਕੈਮੀਕਲ ਨਾਲ ਭਾਜੀ, ਕੈਮੀਕਲ ਨਾਲ ਬਣਦਾ।
ਕੈਮੀਕਲ ਨਹੀਂ, ਇੱਕ ਨਾ ਹਾਨੀਕਾਰਕ ਕੈਮੀਕਲਸ
ਹਾਂ, ਸਾਡਾ ਸਾਡੇ ਕੋਲ ਉਹ ਕੁਆਲਿਟੀ ਹੈ ਭਾਜੀ, ਜਿਹੜਾ ਤੁਸੀਂ ਬਾਜ਼ਾਰ 'ਚ ਪੰਦਰਾਂ ਹਜ਼ਾਰ ਕੰਪਨੀ ਦਾ ਪਰਫਿਊਮ ਪਰਚੇਜ਼ ਕਰਦੇ ਆ ਨਾ, ਜੋ ਉਹ ਪ੍ਰੋਡਕਟ 'ਚ ਬਣਿਆ ਹੋਇਆ ਉਹੀ ਸਾਡੇ ਪ੍ਰੋਡਕਟ ਆ।
ਜੀ। ਹਾਂ, ਹੂੰ, ਆਏ ਬੜਾ ਦਿਆ। ਅੱਛਾ, ਇਹ ਕੀ ਹੈ ਵੀਰੇ?
ਇਹ ਮੈਂ ਪਰਫਿਊਮ ਹੀ ਤੁਹਾਨੂੰ ਬਣਾ ਕੇ ਦੇ ਰਿਹਾ ਭਾਜੀ, ਤੁਹਾਡੇ ਵਾਲਾ ਹੀ।
ਅੱਛਾ, ਪੂਰਾ ਲੈਬੋਰਟਰੀ ਵਾਲਾ ਸਾਇੰਸ ਵਾਲਾ ਕੰਮ ਆ।
ਬਿਲਕੁਲ ਬਿਲਕੁਲ,
ਦੇਖ ਕਰਨ ਰਾਜ, ਦਿਖਾ ਮਾੜਾ ਜਿਹਾ ਬਈ, ਕੱਲ ਵੱਡੀ ਹੋਈ ਪਈ ਐ ਇਹ ਤਾਂ। ਡਿਜ਼ਾਈਨ ਬਹੁਤ ਆ, ਸ਼ੀਸ਼ੀਆਂ ਸ਼ੂਸ਼ੀਆਂ ਇਹਨਾਂ ਕੋਲ ਬਹੁਤ ਕਮਾਲ। ਮੈਨੂੰ ਲੱਗਦਾ ਵੀ ਯਾਰ ਪਰਫਿਊਮ ਨਾਲ ਸ਼ੀਸ਼ੀ ਰੱਖੀ ਘਰੇ ਬਾਹਲੀ ਸੋਹਣੀ ਲੱਗਦੀ ਹੈ। ਹੈ ਇਹ, ਕਿਉਂਕਿ ਇਹ ਵੀ ਇੱਕ ਚੰਗਾ ਜੱਜ ਜੱਚਦੀ ਹੈ ਚੀਜ਼, ਭਾਵੇਂ ਪਰਫਿਊਮ ਮਾੜਾ ਹੀ ਹੋਵੇ, ਪਰ ਸ਼ੀਸ਼ੀ ਦਾ ਮੁੱਲ ਬਹੁਤ ਆ।
ਇਹ ਤਾਂ ਸ਼ੌਂਕ ਹੈ ਭਾਜੀ। ਨਹੀਂ ਭਾਜੀ, ਪਰਫਿਊਮ ਮੇਰੇ ਹਿਸਾਬ ਨਾਲ ਜਿਵੇਂ ਆਪਾਂ ਜਾਣੀ ਤਿੰਨ ਟਾਈਮ ਰੋਟੀ ਖਾਂਦੇ ਨਾ, ਸਾਨੂੰ ਪਰਫਿਊਮ ਵੀ ਲਾਉਣਾ ਚਾਹੀਦਾ ਭਾਜੀ।
ਹੂੰ, ਕਿਉਂ?
ਪਰਫਿਊਮ ਤੁਹਾਡੀ ਪਰਸਨੈਲਿਟੀ ਜੱਜ ਕਰਦੇ ਅੱਜ ਕੱਲ੍ਹ ਲੋਕ।
ਇੱਕ ਤੁਸੀਂ ਅੱਗੇ ਮੈਨੂੰ ਦੱਸਦੇ ਸੀ ਜਦੋਂ ਲਾਸਟ ਟਾਈਮ ਆਏ ਆਪਾਂ ਛੇ ਮਹੀਨੇ ਪਹਿਲਾਂ ਵੀ ਕੋਈ ਪਰਫਿਊਮ ਸਕਿਨ ਤੇ ਮੈਟਰ ਕਰਦਾ, ਕਿਸੇ ਦੇ ਉਹ ਵੱਧ ਚੱਲਦਾ।
ਜੀ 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 ਹਾਂ, ਇਹ ਕਿਹਾ ਮੈਂ ਤੁਹਾਨੂੰ ਮੈਂ ਤੁਹਾਨੂੰ ਇਹ ਵੀ ਦੱਸਦਾ ਭਾਜੀ ਕਿਆ ਹੁੰਦਾ ਆ, ਹਰ ਇੱਕ ਪਰਫਿਊਮ ਹਰ ਇੱਕ ਦੇ ਲਾਸਟ ਨਹੀਂ ਕਰਦਾ।
ਸਕਿਨ ਦਾ ਕੀ ਮਸਲਾ, ਚਮੜੀ ਦਾ? ਹੂੰ
ਹੁਣ ਮੈਂ ਤੁਹਾਨੂੰ ਇੱਕ ਨੋਰਮਲ ਗੱਲ ਦੱਸਦਾ, ਜਿਵੇਂ ਤੁਸੀਂ ਬਾਹਰ ਇਹ ਪਰਫਿਊਮ ਜਿਹੜੇ ਫਰੈਂਚ ਨੋਟ ਹੁੰਦੇ ਆ, ਇਹ ਆਪਣੇ ਇੰਡੀਆ 'ਚ ਥੋੜ੍ਹੇ ਘੱਟ ਕਾਮਯਾਬ ਹੈ, ਇਹ ਬਾਹਰ ਤੁਹਾਡੇ ਕਾਮਯਾਬ ਹੈ। ਬਾਹਰ ਜਿੱਥੇ ਤੁਸੀਂ ਰਹਿ ਕੇ ਆਏ, ਕੈਨੇਡਾ ਜਾ ਕੇ ਆਏ ਆ ਨਾ, ਉੱਥੇ ਹਾਂ ਉੱਥੇ ਸਵੇਰ ਨੂੰ ਸਪਰੇਅ ਕਰ ਲਿਆ, ਦੋ ਦੋ ਤਿੰਨ ਤਿੰਨ ਦਿਨ ਨਹੀਂ ਜਾਂਦੇ ਤੁਹਾਡੇ ਫਰੈਂਚ ਨੋਟ।
ਵੈਦਰ ਦੇ ਅਕੋਰਡਿੰਗ। ਹੂੰ ਹੂੰ
ਹੁਣ ਤੁਸੀਂ ਦੁਬਈ ਚਲ ਜਾਓ, ਹੁਣ ਉੱਥੇ ਲੱਖ ਰੁਪਏ ਵਾਲਾ ਕਿਆ ਢਾਈ ਲੱਖ ਵਾਲਾ ਪਰਫਿਊਮ ਵੀ ਮਿੱਟੀ ਹੈ।
ਹਾਂ,
ਉੱਥੇ itar ਊਦ ਕਾਹਤੇ ਵਰਤਦੇ ਆ ਜੀ?
ਲੌਂਗ ਲਾਸਟਿੰਗ।
ਹਾਂ, itar ਊਦ ਇਸੇ ਕਰਕੇ ਵਰਤਦੇ ਆ ਕਿਉਂਕਿ ਆਪਣੇ ਇੰਡੀਆ ਦਾ ਵੈਦਰ ਨਹੀਂ ਰਿਹਾ ਜੀ ਹੁਣ, ਆਪਣਾ ਵੈਦਰ ਨਹੀਂ ਹੈ।
ਹਾਂ, ਇਹ ਵੀ ਚੀਜ਼ਾਂ ਮੈਟਰ ਰੱਖਦੀਆਂ।
ਹਾਂ, ਸਕਿਨ ਟੂ ਸਕਿਨ ਵੀ ਬਹੁਤ ਸਾਰਾ ਮੈਟਰ ਕਰਦਾ ਹੈ ਜੀ, ਸਕਿਨ ਟੂ ਸਕਿਨ ਵੀ ਮੈਟਰ ਕਰਦੀ ਹੈ।
ਕਿਸੇ ਦੇ ਕੋਈ ਫਰੈਗਰੈਂਸ ਲਾਉਨੇ ਚਮੜੀ ਤੇ, ਉਹ ਤਾਂ ਬਹੁਤ ਸੋਹਣੀ ਬਣ ਜਾਂਦੀ ਆ।
ਹਾਂ,
ਕਿਸੇ ਦੇ ਚੰਗੀ ਫਰੈਗਰੈਂਸ ਵੀ ਉਹਦੇ ਮਾੜੀ ਬਣ ਜਾਂਦੀ ਆ, ਹਨਾ?
ਬਿਲਕੁਲ ਬਿਲਕੁਲ ਬਿਲਕੁਲ। ਮੈਂ ਹਾਂਜੀ ਹਾਂਜੀ ਮੈਂ ਤੁਹਾਨੂੰ ਇੱਕ ਫਰੈਗਨੈਂਸ ਦੱਸਦਾ, ਮੈਂ ਨਾਮ ਨਹੀਂ ਲੈਂਦਾ ਬ੍ਰਾਂਡ ਦਾ।
ਚਮੜੀ ਦਾ ਇੱਕ ਆਪਦਾ ਰਿਐਕਸ਼ਨ ਆ, ਹਨਾ? ਜੀ ਹਾਂ
ਮੈਂ ਉਹ ਪਰਫਿਊਮ ਦੀ ਵੈਸੇ ਨਾ ਪੰਜ ਤੋਂ ਛੇ ਘੰਟੇ ਲਾਸਟਿੰਗ ਆ।
ਜੀ।
ਕੁਛ ਸਾਡੇ ਕੋਲ ਇਹੋ ਜਿਹੇ ਕਸਟਮਰ ਆਉਂਦੇ ਆ ਵੀ ਜਿਨ੍ਹਾਂ ਦੇ ਉਹ ਭਾਜੀ ਦੋ ਦੋ ਤਿੰਨ ਤਿੰਨ ਦਿਨ ਵੀ ਨਹੀਂ ਜਾਂਦਾ। ਸਕਿਨ ਟੂ ਸਕਿਨ ਭਾਜੀ ਬਹੁਤ ਮੈਟਰ ਕਰਦਾ ਪਰਫਿਊਮ।
ਹੂੰ ਲੈ ਆਹ ਦੇਖੋ ਕਿਵੇਂ। ਅੱਛਾ, ਮਸ਼ੀਨ ਦੇ ਵਿੱਚ ਹੀ ਆ ਨਾ ਇਹ। ਤੁਸੀਂ ਸਿੱਖਿਆ ਸੀ ਨਾ ਪੂਰਾ? ਕਿੰਨਾ ਚਿਰ ਹੋ ਗਿਆ ਵੀਰੇ ਤੁਹਾਨੂੰ?
ਭਾਜੀ ਵੈਸੇ ਤਾਂ ਕਾਫੀ ਟਾਈਮ ਤੋਂ ਮੇਰਾ ਬ੍ਰਦਰ ਕਰਦਾ, ਜਿਵੇਂ ਆਪਾਂ ਆਪਣੀ ਪਹਿਲਾਂ ਵੀ ਗੱਲ ਹੋਈ ਸੀਗੀ ਇੰਗਲੈਂਡ ਦੇ ਵਿੱਚ, ਤਾਂ ਬ੍ਰਦਰ ਤੋਂ ਹੀ ਮੈਂ ਸਿੱਖਿਆ
ਜੀ। ਹੂੰ ਲਾਸਟ ਟਾਈਮ ਵੀ ਇਹਨਾਂ ਤੋਂ ਛੇ ਮਹੀਨੇ ਪਹਿਲਾਂ ਆਇਆ ਸੀ ਮੈਂ, ਇਹਨਾਂ ਤੋਂ ਹੀ ਲੈ ਕੇ ਗਿਆ ਸੀ ਪਰਫਿਊਮ ਇਹਨਾਂ ਕੋਲੋਂ।
ਜੀ।
ਉਹ ਉਹ ਬਹੁਤ ਸੋਹਣਾ ਰਿਹਾ।
ਸੱਚ, ਕਾਰ ਪਰਫਿਊਮ ਕਿੱਦਾਂ ਰਿਹਾ ਭਾਜੀ ਆਪਣਾ? ਕਾਰ ਪਰਫਿਊਮ ਸਾਡਾ ਇੱਦਾਂ ਰਿਜ਼ਲਟ ਹੈ ਭਾਜੀ, ਜਿਹਨੇ ਇੱਕ ਵਾਰ ਗੱਡੀ 'ਚ ਰੱਖ ਲਿਆ, ਮੈਂ ਉਹਦਾ ਗੱਡੀ 'ਚ ਬੰਦਾ ਬੈਠੂਗਾ ਬਾਅਦ 'ਚੋਂ ਪਹਿਲਾਂ ਪੁੱਛੂਗਾ ਜ਼ਰੂਰ ਵੀ ਹੈ ਕਿਆ।
ਹਾਂ, ਨਹੀਂ ਨਹੀਂ, ਉਹ ਲੱਖਿਆ ਰੱਖਿਆ ਰਿਹਾ ਮੇਰੇ ਕੋਲ ਇੱਕ।
ਹਾਂ, ਕਾਰ ਪਰਫਿਊਮ ਦਾ ਸਾਡਾ ਬਹੁਤ ਵਿਕਦਾ ਭਾਜੀ, ਬਹੁਤ ਸਾਰਾ ਪਿਆਰ ਮਿਲ ਰਿਹਾ ਕਾਰ ਪਰਫਿਊਮ ਦਾ।
ਤੁਹਾਡੇ ਕੋਲ itar ਵੀ ਮਿਲ ਜਾਂਦਾ, ਊਦ ਵੀ ਮਿਲ ਜਾਂਦਾ,
ਸਾਰਾ ਕੁਝ ਭਾਜੀ, ਜਿੱਦਾਂ ਦੀ ਤੁਸੀਂ ਫਰੈਗਨੈਂਸ ਕਹੋ, ਜਿਵੇਂ ਦੀ ਕਹੋ, ਜਿਵੇਂ ਦੀ ਮਰਜ਼ੀ ਕਹੋ।
ਇੱਕ ਬੁਖਾਰਾ ਜਿਹੜਾ ਭਾਫ ਜਿਹੜਾ ਕੀ ਕਹਿੰਦੇ ਸੀ, ਭਮਾਰਾ, ਬਖੂਰ, ਊਦ ਦੀ ਲੱਕੜ।
ਬਖੂਰ ਬਖੂਰ ਬਖੂਰ, ਊਦ ਦੀ ਲੱਕੜ, ਅਗਰਵੁੱਡ ਅਗਰਵੁੱਡ।
ਹਾਂ, ਉਹ ਯਾਰ ਸ਼ੇਖਾਂ ਸ਼ੁੱਖਾਂ ਵਾਲਾ ਸਾਰਾ ਕੁਛ ਇਹਨਾਂ ਕੋਲੇ ਮਿਲ ਜਾਂਦਾ ਯਾਰ। ਸ਼ੇਖ ਮੰਨ ਲਾ ਤੁਸੀਂ, ਇਹ ਇਹ ਹਿਸਾਬ ਦਾ ਕਿਤਾਬ ਦਾ ਕੰਮ ਆ ਇਹ। ਦੇਖਿਓ ਕਿਰਾ ਲੈ ਆਹ ਲੈ ਪੂਰਾ ਵੀ ਸਾਇੰਸ ਲੈਬ 'ਚ ਅਸੀਂ ਤਾਂ ਦੇਖਦੇ ਹੁੰਦੇ ਸੀ ਕਿ ਜਦੋਂ ਸਕੂਲ 'ਚ ਪੜ੍ਹਦੇ ਹੁੰਦੇ ਸੀ ਵੀ ਇੱਕ ਅੱਧੀ ਡੈਮੋ ਸਾਲ 'ਚ ਇੱਕ ਅੱਧੀ ਕੋਈ ਕਰਦੇ ਹੁੰਦੇ ਸੀ। ਮੈਂ ਸਰਕਾਰੀ ਸਕੂਲ 'ਚ ਪੜ੍ਹੇ ਕਰਕੇ ਨਾ, ਤਾਂ ਇੱਕ ਅੱਧੀ ਡੈਮੋ ਜੀ ਕਰਨੀ ਉਹਨਾਂ ਨੇ, ਐਂ ਜੇ ਲੱਗਣਾ ਯਾਰ ਬੱਲ ਬਾਹਲੀ ਵੱਡੀ ਆ, ਪਰ ਹੈ ਤਾਂ ਗੱਲ ਵੱਡੀ ਹੋਈ ਆ, ਕੈਮੀਕਲ ਸਾਇੰਸ ਵਾਲੇ ਬੰਦਿਆਂ ਨੂੰ ਤਾਂ ਠੀਕ ਲੱਗਦੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਵੀ ਸਾਇੰਸ ਆ ਇੱਕ।
ਹਾਂਜੀ ਹਾਂਜੀ ਭਾਜੀ।
ਇਹ ਨੋਟ ਜਿਵੇਂ ਤੁਸੀਂ ਕੋਡਿੰਗ ਚੀਜ਼ ਕਰ ਦਿੰਦੇ ਹੋ ਨਾ ਕਈ ਚੀਜ਼ਾਂ ਦੀ।
ਜੀ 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 ਹਰ ਇੱਕ ਫਰੈਗਨੈਂਸ ਦੇ ਆਪਣੇ ਆਪਣੇ ਨੋਟਸ ਹੁੰਦੇ ਆ ਭਾਜੀ।
ਹੂੰ ਤੁਹਾਡਾ ਤਾਂ ਨੱਕ ਹੀ ਮਰ ਗਿਆ ਹੋਊਗਾ ਕਿ ਨਹੀਂ?
ਨਹੀਂ ਨਹੀਂ ਭਾਜੀ, ਨੱਕ ਤਾਂ ਨੱਕ ਤਾਂ ਸ਼ਿਕਾਰੀ ਕੁੱਤੇ ਵਰਗਾ ਹੋ ਗਿਆ,
ਕਿ ਆਹ ਸੌਂਕ ਸੌਂਕ ਕੇ ਨੱਕ ਨਹੀਂ ਮਰਨਾ ਚਾਹੀਦਾ ਤੁਹਾਡਾ। ਹਾਂ ਆ ਬੀ ਹਾਂ, ਤੁਹਾਡੇ ਲਈ ਆਹ ਕਾਮਯਾਬ ਆ ਹਨਾ ਕਾਫੀ।
ਸਾਡਾ ਹੀ ਨੱਕ ਮਰ ਗਿਆ ਭਾਜੀ, ਫਿਰ ਕਸਟਮਰ ਨੂੰ ਕਿਆ ਦਿਖਾਵਾਂਗੇ। ਇਹ ਕੌਫੀ ਬੀਨ ਨਾਲ ਜੇ ਆਪਾਂ ਸਮੈਲ ਕਰ, ਜਦੋਂ ਚਾਰ ਪੰਜ ਫਰੈਗਨੈਂਸ ਆਪਾਂ ਸਮੈਲ ਕਰ ਲੈਂਦੇ ਨਾ, ਤਾਂ ਆਪਣਾ ਨੋਜ਼ ਬਲਾਈਂਡ ਹੋ ਜਾਂਦਾ।
ਹੂੰ
ਕੌਫੀ ਬੀਨਸ ਨਾਲ ਕਿਆ ਆ, ਥੋੜਾ ਨਿਊਟਰਲ ਹੋ ਜਾਂਦਾ ਆਪਣਾ ਨੋਜ਼।
ਦੁਬਾਰੇ ਫਿਰ ਨੱਕ ਕੰਮ ਕਰਨ ਲੱਗ ਜਾਂਦਾ।
ਹਾਂ ਹਾਂ ਹਾਂ,
ਹਾਂ, ਆਹ ਤੁਹਾਡੀ ਤਾਂ ਸਾਰੀ ਗੱਲ ਹੀ ਨੱਕ ਤੇ ਖੜੀ ਹੈ।
ਬਿਲਕੁਲ ਜੀ ਬਿਲਕੁਲ, ਜ਼ਰੂਰੀ।
ਹਾਂ, ਤੁਹਾਡਾ ਨੱਕ ਰਹਿਣਾ ਜ਼ਰੂਰੀ ਆ, ਹੋਰ ਕਿਸੇ ਦਾ ਰਵੇ ਨਾ ਰਵੇ।
ਹੋਰ ਕੀ।
ਬਾਕੀ ਐਵੇਂ ਹੀ ਕਹੀ ਜਾਂਦੇ ਸਾਡਾ ਨੱਕ ਕੱਟਿਆ ਗਿਆ, ਨੱਕ ਨੱਕ ਵੱਢਿਆ ਗਿਆ। ਮੈਨੂੰ ਲੱਗਦਾ ਇਹਨਾਂ ਦਾ ਨੱਕ ਸਭ ਤੋਂ ਜ਼ਰੂਰੀ ਆ। ਸਹੀ ਕੰਮ ਹੀ ਨਹੀਂ ਲੈਂਦੇ ਨੱਕ ਤੋਂ। ਹਾਂ ਲਿਖ ਹਾਂ ਇਹ ਇਹ ਕੱਪੜੇ ਤੇ ਲਾਉਣ ਵਾਲਾ ਹੈ ਨਾ?
ਲਓ ਭਾਜੀ ਚੈੱਕ ਕਰੋ, ਕੱਪੜੇ ਤੇ ਲਾਓ, ਸਕਿਨ ਤੇ ਲਾਓ, ਜਿੱਥੇ ਮਰਜ਼ੀ ਲਾਓ।
ਅੱਛਾ,
ਹੁਣ ਚੈੱਕ ਕਰੋ, ਫਰੈਗਨੈਂਸ ਉਹੀ ਆ ਜਾਂ ਫਰਕ ਹੈ ਕੁਛ?
ਹੈ ਤਾਂ ਉਵੇਂ ਹੀ ਆ ਗੱਲ ਪੂਰੀ।
ਸੇਮ ਸੇਮ ਉਹੀ ਹੈ ਭਾਜੀ, ਚੈੱਕ ਕਰੋ ਤੁਸੀਂ,
ਹੂੰ
ਤੁਹਾਨੂੰ ਇੱਕ ਪੈਸਾ ਵੀ ਫਰਕ ਨਜ਼ਰ ਨਹੀਂ ਆਊਗਾ ਭਾਜੀ। ਔਰ ਲਾਸਟਿੰਗ ਵੀ ਉਨੀ ਉਹ ਹੋਊਗੀ।
ਹੁਣ ਉਹ ਬ੍ਰਾਂਡ ਦਾ ਨਾਂ ਨਹੀਂ ਆਪਾਂ ਦੱਸ ਸਕਦੇ ਕਿਉਂਕਿ ਕੁਝ ਟੈਕਨੀਕਲ ਚੀਜ਼ਾਂ ਹੁੰਦੀਆਂ ਹਨਾ, ਨਾ ਸ਼ੀਸ਼ੀ ਦਿਖਾ ਸਕਦੇ ਹਾਂ ਕਿਉਂਕਿ ਕਾਪੀਰਾਈਟ ਇਸ਼ੂ ਹੁੰਦਾ ਵਾ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ। ਜੀ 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 ਜੀ।
ਤਾਂ ਪਰ ਗੱਲ ਪੂਰੀ ਬਣਾਤੀ ਆ, ਇੰਨੀ ਗੱਲ ਆਪਾਂ ਕਹਿ ਸਕਦੇ ਆ। ਦੇਖ ਲੈ, ਹਾ ਸ਼ੀਸ਼ੀ 'ਚ ਪੈਕ ਕਰਤਾ ਇਹਨਾਂ ਨੇ। ਤਾਂ ਸੇਵਾਵਾਂ ਤੁਸੀਂ ਵੀ ਲੈ ਸਕਦੇ ਹੋ। ਹੋਰ ਸਪੈਸ਼ਲ ਕੀ ਚੀਜ਼ ਆ ਆਪਣੇ? ਜੇ ਮੈਨੂੰ ਜ਼ਿਆਦਾ ਪਸੰਦ ਆ ਲਾਈਟ ਜੇ, ਤੇ ਕਈਆਂ ਨੂੰ ਹਾਰਡ ਹੁੰਦੇ ਆ ਨਾ ਇਹ।
ਹਾਂਜੀ, ਮੈਂ ਤੁਹਾਨੂੰ ਦੱਸਦਾ, ਸਭ ਦਾ ਸਰ ਆਪਣਾ ਆਪਣਾ ਟੇਸਟ ਹੁੰਦਾ ਆ। ਇੱਕ ਮੈਂ ਵੈ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਜਿਵੇਂ ਨਾ ਮੈਨੂੰ ਬਹੁਤ ਸਾਰੇ ਫੋਨ ਆਉਂਦੇ ਭਾਜੀ, ਮੇਰਾ ਮੈਸੇਜ ਭਰਿਆ ਪਿਆ ਵੀ ਮੈਨੂੰ ਕਸਟਮਰਾਂ ਦੇ ਫੋਨ ਆਉਂਦੇ, ਆਪਣੀ ਮਰਜ਼ੀ ਨਾਲ ਭੇਜ ਦਿਓ। ਮੈਂ ਭੇਜਦਾ ਨਹੀਂ ਕਿਸੇ ਨੂੰ ਵੀ ਆਪਣੀ ਮਰਜ਼ੀ ਨਾਲ।
ਹੂੰ
ਉਹ ਕਾਰਨ ਕੀ ਆ ਜੀ, ਸਭ ਦਾ ਟੇਸਟ ਆਪਣਾ ਆਪਣਾ ਆ।
ਹੂੰ
ਸ਼ਾਇਦ ਲੋਕ ਇਸੇ ਵਜ੍ਹਾ ਨਾਲ ਮੇਰੇ ਤੋਂ ਜ਼ਿਆਦਾ ਨਾਰਾਜ਼ ਹੁੰਦੇ ਆ।
ਹੂੰ
ਕਾਰਨ ਇਹ ਹੈ, ਮੈਂ ਆਪਣੀ ਮਰਜ਼ੀ ਦਾ ਭੇਜ ਦੂੰਗਾ, ਤੁਹਾਡਾ ਟੇਸਟ ਕੁਛ ਹੈ, ਮੇਰਾ ਕੁਛ ਹੈ, ਹਨਾ। ਜੇ ਮੈਂ ਆਪਣੀ ਮਰਜ਼ੀ ਨਾਲ ਭੇਜ ਦੂੰਗਾ, ਤੁਹਾਨੂੰ ਫਰੈਗਨੈਂਸ ਨਹੀਂ ਪਸੰਦ ਆਣੀ।
ਹੂੰ ਹੁਣ ਹੂੰ
ਇਸ ਤੋਂ ਚੰਗਾ ਇਹ ਹੈ ਵੀ ਮੈਨੂੰ ਤੁਸੀਂ ਬਸ ਇੱਕ ਵਾਰ ਆਪਣਾ ਟੇਸਟ ਦੱਸ ਦਿਓ।
ਮੋਟਾ ਜਿਹਾ ਹੀ ਦੱਸ ਦਿਓ, ਸਰਸਰਾ ਜਿਹਾ।
ਹਾਂ, ਬਸ ਨੋਰਮਲ ਹਿੰਟ ਦੇ ਦੇਵੇ ਬਸ ਬੰਦਾ ਮੈਨੂੰ ਵੀ ਮੈਨੂੰ ਇਦਾਂ ਦੇ ਨੋਟਸ ਚਾਹੀਦੇ ਆ, ਆਹ ਮੇਰਾ ਟੇਸਟ ਹੈ, ਮੈਂ ਭਾਜੀ ਉਵੇਂ ਦੀ ਫਰੈਗਨੈਂਸ ਬਣਾ ਕੇ ਤੁਹਾਨੂੰ ਦੇ ਦੂੰਗਾ।
ਹਾਂ ਬਿਲਕੁਲ, ਜਿਵੇਂ ਲੇਡੀਜ਼ ਦਾ ਥੋੜਾ ਜਿਹਾ ਉਹਨਾਂ ਦਾ।
ਹਾਂਜੀ, ਵੂਮੈਨ ਦੇ ਆਪਣੇ ਡਿਫਰੈਂਟ ਨੋਟਸ ਹੁੰਦੇ ਆ ਤੇ ਜੈਂਟਸ ਦੇ ਅਲੱਗ ਆ।
ਹੂੰ
ਜਿਹੜੀ ਸਾਡੀ ਸਟੋਰ ਦੀ ਸਪੈਸ਼ਲਟੀ ਮੈਂ ਤੁਹਾਨੂੰ ਦੱਸਦਾ, ਸਾਡੇ ਸਟੋਰ ਦੀ ਸਪੈਸ਼ਲਟੀ ਕਿਆ ਆ, ਇਤਰ ਊਦ ਤਾਂ ਚਲੋ ਆਪਣੇ ਕੋਲ ਹੈ ਆ, ਸਾਡੀ ਸਪੈਸ਼ਲਟੀ ਭਾਜੀ ਜ਼ਿਆਦਾ ਪਰਫਿਊਮ 'ਚ ਹੈ।
ਅੱਛਾ
ਹਾਂ, ਇੱਕ ਵਾਰ ਤੁਸੀਂ ਸਾਡੇ ਹੱਥ ਦਾ ਪਰਫਿਊਮ, ਤੁਸੀਂ ਤਾਂ ਖੈਰ ਯੂਜ਼ ਕਰਿਆ ਵਾ ਹੀ ਆ, ਇੱਕ ਵਾਰ ਅਗਰ ਤੁਸੀਂ ਵੀ ਕੋਈ ਸਾਡੇ ਹੱਥ ਦਾ ਅਗਰ ਪਰਫਿਊਮ ਨਹੀਂ ਟਰਾਈ ਕਰਿਆ ਨਾ, ਤਾਂ ਪਲੀਜ਼ ਇੱਕ ਵਾਰ ਸਾਡਾ ਪਰਫਿਊਮ ਜ਼ਰੂਰ ਟਰਾਈ ਕਰਿਓ।
ਜੀ। ਤੇ ਇੱਕ ਬੇਨਤੀ ਹੋਰ ਆ, ਕੋਈ ਭਰਾ ਆ ਕੇ ਆਖੇ ਵੀ ਵੀਡੀਓ ਦੇਖ ਕੇ ਆਇਆ ਤੇ ਰੇਟ ਨੂੰ ਹਿਸਾਬ ਨਾਲ ਲਾਉਣਾ ਵਾ।
ਜੀ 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 ਭਾਜੀ, ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਡਾ ਨਾ ਪੂਰਾ ਮਾਣ ਰੱਖਿਆ, ਨਾਲੇ ਮੈਂ ਦੱਸਦਾ ਭਾਜੀ, ਤੁਸੀਂ ਬਹੁਤ ਕਰਮ ਵਾਲੇ ਆ ਵੀ ਜਿਹੜੀ ਤੁਹਾਡੀ ਆਡੀਅੰਸ ਹੈ ਨਾ ਇੰਨੀ ਕੁ ਸਿਆਣੀ।
ਅੱਗੇ ਵੀ ਤੁਸੀਂ ਮਾਣ ਰੱਖਦੇ ਹੋ ਜੀ। ਜੀ
ਮੇਰੇ ਕੋਲ ਬਜ਼ੁਰਗ ਆਏ ਭਾਜੀ ਤੁਹਾਡੀ ਵੀਡੀਓ ਦੇਖ ਕੇ, ਸੱਤਰ ਸੱਤਰ ਸਾਲ ਦੇ, ਅੱਸੀ ਅੱਸੀ ਸਾਲ ਦੇ ਬਜ਼ੁਰਗ।
ਜੀ
ਔਰ ਨਾਲੇ ਖਾਸੀਅਤ ਦੱਸਦਾ ਉਹਨਾਂ ਦੀ ਕਿਆ ਸੀਗੀ, ਨਾਲੇ ਤਾਂ ਪੈਸੇ ਵਟਾਉਂਦੇ ਸੀਗੇ, ਨਾਲੇ ਆਸ਼ੀਰਵਾਦ ਦੇ ਕੇ ਜਾਂਦੇ ਸੀਗੇ।
ਹੂੰ ਵੱਡੀ ਗੱਲ ਹੈ, ਬਹੁਤ ਧੰਨਵਾਦ ਉਹਨਾਂ ਦਾ।
ਬਿਲਕੁਲ ਭਾਜੀ, ਬਿਲਕੁਲ। ਬਹੁਤ ਦੂਰੋਂ ਦੂਰੋਂ ਵੀ ਤੁਹਾਡੇ ਆਏ ਆ ਕਸਟਮਰ, ਕਸਟਮਰ ਨਹੀਂ ਆਪਾਂ ਚਲੋ ਭਰਾ ਕਹਿ ਲੈਂਦੇ, ਸਾਡੇ ਬਜ਼ੁਰਗ ਸੀਗੇ ਸਹਿਯੋਗੀ।
ਹਾਂਜੀ ਜੀ, ਸਹਿਯੋਗੀ ਆਪਣੇ।
ਮਤਲਬ ਤੁਹਾਨੂੰ ਜਿਹੜੀ ਆਡੀਅੰਸ ਸੁਣਦੀ ਹੈ ਨਾ, ਬਹੁਤ ਸਮਝਦਾਰ ਸਿਆਣੇ ਬੰਦੇ ਤੁਹਾਨੂੰ ਸੁਣਦੇ ਆ ਭਾਜੀ।
ਹੂੰ ਤਾਈਓ ਆਪਾਂ ਆਖਿਆ ਵੀ ਉਹਨਾਂ ਦੇ ਰੇਟ ਹਿਸਾਬ ਨਾਲ, ਕੋਈ ਇਹਨਾਂ ਨੇ ਮੁੜ ਕੇ ਫੇਰ ਆ ਜਾਣਾ, ਤੈਨੂੰ ਹੀ ਵਟਾਉਣੇ ਆ ਰੁਪਈਏ।
ਹਾਂ ਨਾ ਭਾਜੀ, ਨਹੀਂ ਭਾਜੀ, ਨਹੀਂ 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 ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ।
ਦੇਖੋ ਕੰਮ ਤਾਂ ਚੱਲੀ ਜਾਣਾ ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਤੇ ਸ਼ੀਸ਼ੀਆਂ ਬਹੁਤ
ਮਾਣ ਆਪਾਂ ਤੁਹਾਡਾ ਪੂਰਾ ਰੱਖਾਂਗੇ ਭਾਜੀ, ਪੂਰਾ।
ਬਿਲਕੁਲ ਜਿਉਂਦੇ ਰਹੋ।
ਹਾਂਜੀ
ਦਰਸ਼ਕੋ, ਸੇਵਾਵਾਂ ਤੁਸੀਂ ਲੈ ਸਕਦੇ, ਨੰਬਰ ਪਾ ਦੂੰਗਾ। ਸਵੇਰੇ ਅੱਠ ਤੋਂ ਦਸ ਤੋਂ ਕਿੰਨੇ ਹੁੰਦਾ ਟਾਈਮ ਕੀ ਆ?
ਹਾਂਜੀ, ਜਿਵੇਂ ਹੁਣ ਗਰਮੀਆਂ ਸਮਰ ਦੇ ਵਿੱਚ ਨੌ ਤੋਂ ਨੌ ਹੋ ਜਾਂਦਾ ਹੈ ਆਪਣਾ।
ਗਰਮੀਆਂ 'ਚ ਨੌ ਤੋਂ ਨੌ।
ਹਾਂ, ਵਿੰਟਰ ਦੇ ਵਿੱਚ ਦਸ ਤੋਂ ਅੱਠ ਹੋ ਜਾਂਦਾ।
ਕੋਸ਼ਿਸ਼ ਕਰੋ ਇੱਕ ਵਾਰੀ ਫੋਨ ਕਰਕੇ ਲਾਜ਼ਮੀ ਆਓ ਹਨਾ।
ਹਾਂ, ਅਗਰ ਕਿਸੇ ਨੇ ਦੂਰੋਂ ਆਉਣਾ ਆ ਤਾਂ ਇੱਕ ਵਾਰ ਸਾਨੂੰ ਕਾਲ ਕਰਕੇ ਆ ਜਾਓ।
ਬਿਲਕੁਲ। ਤੇ ਦਰਸ਼ਕੋ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਧੰਨਵਾਦ, ਮਿਹਰਬਾਨੀ।